ਗਰਮੀਆਂ ਵਿੱਚ ਜਦੋਂ ਵੀ ਮੈਂ ਆਊਟ ਆਫ ਸਟੇਸ਼ਨ ਜਾਂਦੀ ਹਾਂ ਨਾ, ਆਪਣੇ ਨਾਲ ਸੁੱਕੀ ਸਬਜ਼ੀ ਬਣਾ ਕੇ ਲੈ ਕੇ ਜਾਂਦੀ ਹਾਂ। ਸੁੱਕੀ ਸਬਜ਼ੀ ਵਿੱਚ ਨਾ ਮੈਂ ਕਰੇਲੇ ਬਣਾ ਕੇ ਲੈ ਕੇ ਜਾਂਦੀ ਹਾਂ, ਭਰਵਾਂ ਕਰੇਲੇ, ਮਸਾਲਾ ਪਿਆਜ਼ ਦਾ ਭਰ ਕੇ ਨਾ, ਤਾਂ ਉਹ ਲੈ ਕੇ ਜਾਂਦੀ ਹਾਂ। ਕਰੇਲੇ ਦੀ ਕਿਆ ਖਾਸੀਅਤ ਹੈ ਕਿ ਕਰੇਲੇ ਨਾ ਜਲਦੀ ਨਾ ਖਰਾਬ ਨਹੀਂ ਹੁੰਦੇ, 2 ਦਿਨ ਤੱਕ ਨਾ ਕਰੇਲੇ ਚੱਲ ਜਾਂਦੇ। ਸਰਦੀਆਂ ਵਿੱਚ ਮੈਂ ਸੁੱਕੀ ਸਬਜ਼ੀ 'ਚ ਆਲੂ ਬਣਾ ਲੈਂਦੀ ਸੁੱਕੇ, ਜਾਂ ਤਾਂ ਪਨੀਰ ਦੀ ਭੁਰਜੀ ਬਣਾ ਲੈਂਦੀ। ਅਤੇ ਗਰਮੀਆਂ ਵਿੱਚ ਤੁਹਾਨੂੰ ਪਤਾ ਕਰੇਲੇ ਬਹੁਤ ਜ਼ਿਆਦਾ ਮਾਰਕੀਟ 'ਚ ਆਉਂਦੇ ਨੇ, ਅਤੇ ਮੈਂ ਕਰੇਲੇ ਦੇ ਹੀ ਭਰਵਾਂ ਕਰੇਲੇ ਬਣਾ ਕੇ ਲੈ ਕੇ ਜਾਂਦੀ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਕਰੇਲੇ ਨਾ। ਮੈਂ ਹਮੇਸ਼ਾ ਹੀ ਗਰਮੀਆਂ ਵਿੱਚ ਨਾ ਬਣਾ ਕੇ ਫਰਿੱਜ ਵਿੱਚ ਸਟੋਰ ਕਰਕੇ ਜ਼ਰੂਰ ਰੱਖਦੀ ਹਾਂ। ਇੱਕ ਕਰੇਲੇ ਤੇ ਇੱਕ ਚਟਨੀ ਪੁਦੀਨੇ ਦੀ, ਇਹ ਦੋ ਚੀਜ਼ਾਂ ਕੀ ਹੁੰਦੀਆਂ, ਜਦੋਂ ਮੰਨ ਲਓ ਘਰ ਕੋਈ ਸਬਜ਼ੀ ਨਹੀਂ ਬਣੀ, ਅਸੀਂ ਫਟਾਫਟ ਕਰੇਲੇ ਚਟਨੀ ਨਾਲ ਰੋਟੀ ਨੂੰ ਸਰਵ ਕਰ ਦਿੰਦੇ ਹਾਂ। ਮੇਰੇ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੇ। ਕਰੇਲੇ ਦੇ ਦਿਓ ਉਹਨਾਂ ਨੂੰ ਭਰੇ ਅਤੇ ਜਾਂ ਤਾਂ ਉਹਨਾਂ ਨੂੰ ਚਟਨੀ ਦੇ ਦਿਓ, ਉਹਦੇ ਨਾਲ ਰੋਟੀ ਬਹੁਤ ਹੀ ਖੁਸ਼ ਹੋ ਕੇ ਖਾ ਲੈਂਦੇ ਨੇ। ਪਹਿਲੇ ਕੀ ਹੁੰਦਾ ਸੀ, ਸਾਡੇ ਮੰਮੀ ਵਗੈਰਾ ਨਾ ਜਦੋਂ ਕਰੇਲੇ ਬਣਾਉਂਦੇ ਸੀ ਭਰਵਾਂ, ਤੇ ਹਮੇਸ਼ਾ ਕਰੇਲੇ ਨੂੰ ਨਾ ਧਾਗੇ ਨਾਲ ਹੀ ਬੰਨ੍ਹਦੇ ਸੀਗੇ, ਸਾਈਡਾਂ ਤੋਂ ਪੂਰੇ ਧਾਗੇ ਨੂੰ ਬੰਨ੍ਹ ਦਿੰਦੇ ਤਾਂ ਕਿ ਮਸਾਲਾ ਨਾ ਫਰਾਈ ਕਰਨ ਲੱਗੇ ਬਾਹਰ ਨਾ ਨਿਕਲੇ। ਬਟ ਹੁਣ ਅਸੀਂ ਕੀ ਕਰਦੇ, ਜਦੋਂ ਵੀ ਕਰੇਲੇ ਭਰਵਾਂ ਬਣਾਉਂਦੇ ਨਾ, ਇਸੇ ਤਰੀਕੇ ਦੇ ਹੀ ਕਰੇਲੇ ਭਰਵਾਂ ਬਣਾ ਲੈਂਦੇ ਹਾਂ। ਧਾਗਾ ਵਗੈਰਾ ਸਾਨੂੰ ਬੰਨ੍ਹਣ ਦੀ ਲੋੜ ਨਹੀਂ, ਬਿਨਾਂ ਧਾਗੇ ਤੋਂ ਬੰਨ੍ਹ ਕੇ ਹੀ ਇੱਥੇ ਕਰੇਲੇ ਨੂੰ ਬਣਾ ਕੇ ਤਿਆਰ ਕਰਦੇ ਹਾਂ। ਬਿਲਕੁਲ ਵੀ ਇਹਦਾ ਮਸਾਲਾ ਵਗੈਰਾ ਨਹੀਂ ਨਿਕਲਦਾ। ਫਿਰ ਤੁਸੀਂ ਦੇਖ ਵੀ ਰਹੇ ਹੋਗੇ, ਬਿਲਕੁਲ ਵਿੱਚ ਮਸਾਲਾ ਨਹੀਂ ਨਿਕਲਿਆ। ਬਹੁਤ ਹੀ ਵਧੀਆ ਇੱਥੇ ਕਰੇਲੇ ਬਣ ਕੇ ਤਿਆਰ ਹੋ ਜਾਂਦੇ ਨੇ। ਕਰੇਲੇ ਕਿਹਦੇ ਕਿਹਦੇ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਤਾਂ ਬਹੁਤ ਹੀ ਜ਼ਿਆਦਾ ਫੇਵਰੇਟ ਨੇ ਕਰੇਲੇ। ਮੈਂ ਅਕਸਰ ਹੀ ਗਰਮੀਆਂ ਵਿੱਚ ਕਰੇਲੇ ਬਣਾਉਂਦੀ ਰਹਿੰਦੀ ਹਾਂ।